ਬੋਲ ਜਗਤ ਗੁਰੂ ਉਦਾਸੀਨ ਆਚਾਰੀਆ ਸ਼ਿਵ ਸਰੂਪ ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ। ਸੋ ਦਾਸ ਪਰਮਜੀਤ ਸਿੰਘ ਭੱਟੀ, ਪਿੰਡ Daska, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ, ਉਦਾਸੀਨ ਆਸ਼ਰਮ ਪਿੰਡ Daska, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਰ ਗੁਰਦੁਆਰਾ ਪਿੰਡ Daska, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਵੈਲਫੇਅਰ ਸੁਸਾਇਟੀ ਰਜਿਸਟਰ 131 ਪੰਜਾਬ ਸਰਕਾਰ Daska, ਸਮੂਹ ਟਰਸਟ ਵੱਲੋਂ, ਸਮੂਹ ਅਸਥਾਨ ਵੱਲੋਂ ਜਗਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਦਾ ਜੋ ਜਨਮ ਦਿਹਾੜਾ 12 ਸਤੰਬਰ ਨੂੰ ਆ ਰਿਹਾ ਹੈਗਾ, ਸੋ ਉਸ ਜਨਮ ਦਿਹਾੜੇ ਦੀਆਂ, ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਸਾਡੇ ਉਦਾਸੀਨ ਭੇਖ ਨੂੰ ਲੱਖ ਲੱਖ ਵਧਾਈ ਹੋਵੇ। ਸੋ ਇਹ ਅਰਦਾਸ ਕਰਦੇ ਹਾਂ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਸਤਿਗੁਰੂ ਜੀ ਕਿਰਪਾ ਕਰਨ, ਸਮੂਹ ਦੇਸ਼ ਦੇ ਵਿੱਚ ਭਾਈਚਾਰ ਸਾਂਝ ਹੈ ਜਿਹੜੀ ਉਹ ਕਾਇਮ ਰਹੇ, ਏਕਤਾ ਇਤਫਾਕ ਰਹੇ, ਸਾਰਿਆਂ ਦੇ ਵਿੱਚ ਪਿਆਰ ਬਣਿਆ ਰਵੇ। ਸੋ ਨਾਲ ਹੀ ਇੱਕ ਅਸੀਂ ਅਪੀਲ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਜੋ ਲਹਿਰ ਚੱਲ ਰਹੀ ਹੈ ਸਾਡੇ ਪੰਜਾਬ ਨੂੰ ਹਰਿਆਵਲ ਬਣਾਉਣ ਦੀ, ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਹਾੜੇ ਤੇ ਅਸੀਂ ਇੱਕ ਇੱਕ ਰੁੱਖ, ਇੱਕ ਇੱਕ ਦਰਖਤ, ਇੱਕ ਇੱਕ ਪੌਦਾ ਜ਼ਰੂਰ ਲਾਈਏ, ਤਾਂ ਜੋ ਅਸੀਂ ਵਾਤਾਵਰਨ ਨੂੰ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਅਸੀਂ ਉਸ ਵਾਤਾਵਰਨ ਨੂੰ ਵੀ ਸਾਫ਼ ਸੁਥਰਾ ਰੱਖ ਸਕੀਏ ਜਿੱਥੇ ਅਸੀਂ ਆਪਣਾ ਇਹ ਜੀਵਨ ਬਤੀਤ ਕਰਨਾ। ਸੋ ਹਵਾ, ਪਾਣੀ, ਧਰਤੀ, ਇਹਨੂੰ ਅਸੀਂ ਸੰਭਾਲੀਏ। ਸਤਿਗੁਰੂ ਜੀ ਦਾ ਬਚਨ ਹੈ, ਪਵਨ ਪਾਣੀ ਪੌਣ ਪਾਣੀ ਹੈ ਜਿਹੜਾ, ਇਹਨੂੰ ਸ਼ੁੱਧ ਰੱਖਿਆ ਜਾਵੇ ਤਾਂ ਜੋ ਸਾਡਾ ਜਿਹੜਾ ਜੀਵਨ ਹੈ ਉਹ ਵੀ ਰੋਗਾਂ ਤੋਂ ਮੁਕਤ ਹੋ ਸਕੇ। ਸੋ ਇੱਕ ਵਾਰ ਫਿਰ ਮੈਂ ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਾਡੇ ਉਦਾਸੀਨ ਭੇਖ ਨੂੰ ਸਤਿਗੁਰੂ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਬੋਲ ਜਗਤ ਗੁਰੂ ਉਦਾਸੀਨ ਆਚਾਰੀਆ ਸ਼ਿਵ ਸਰੂਪ ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ।